ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੇ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਮੇਨ ਬਾਜ਼ਾਰ ਫਿਲੌਰ ਦੇ ਵਿੱਚ ਅੱਜ ਗਰਮ ਦੁੱਧ ਦੇ ਲੰਗਰ ਸੰਗਤ ਦੇ ਵਿੱਚ ਵਰਤਾਏ ਗਏ। ਇਸ ਮੌਕੇ ਦੇ ਉੱਤੇ ਪਵਨ ਮਲਹੋਤਰਾ ਜੀ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਦੁੱਧ ਦੇ ਲੰਗਰ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਹਰ ਸਾਲ ਲਗਾਏ ਜਾਂਦੇ ਹਨ ਅਤੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ ਤੇ ਕੋਸ਼ਿਸ਼ ਹੁੰਦੀ ਹੈ ਕਿ ਅੱਜ ਦੀ ਪੀੜ੍ਹੀ ਨੂੰ ਉਹਨਾਂ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ ਜਾਵੇ, ਤਾਂ ਜੋ ਉਹਨਾਂ ਦੇ ਦਿੱਤੇ ਹੋਏ ਨਕਸ਼ੇ ਕਦਮ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਨ। ਇਸ ਮੌਕੇ ਦੇ ਉੱਤੇ ਪਵਨ ਮਲਹੋਤਰਾ, ਸੁਰਿੰਦਰ ਕੁਮਾਰ ਮੋਂਗਾ, ਮਨਜੀਤ ਕੁਮਾਰ, ਗੌਰਵ ਚੱਡਾ, ਪ੍ਰਦੀਪ ਸੋਢੀ, ਅਸ਼ੋਕ ਕੁਮਾਰ ਦੱਤਾ ਅਤੇ ਸੰਗਤ ਸਮੇਤ ਹੋਰ ਹਾਜ਼ਰ ਸਨ। ਦਿਖਾ ਤੁਸੀਂ ਵੇਖੋ Trending Phillaur News ਚੈਨਲ ਤੋਂ ਪੱਤਰਕਾਰ ਆਸ਼ੂ ਕਪੂਰ ਦੀ ਖਾਸ ਰਿਪੋਰਟ ਫਿਲੌਰ ਤੋਂ।
ਅੱਜ ਦਾ ਇਹ ਦਿਹਾੜਾ ਅਸੀਂ ਮਾਤਾ ਗੁਜਰੀ ਤੇ ਚਾਰੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਿਵਸ ਦੇ ਰੂਪ ਵਿੱਚ ਮਨਾ ਰਹੇ ਹਾਂ। ਇਹ ਲੰਗਰ, ਦੁੱਧ ਦਾ ਲੰਗਰ, ਅੱਜ ਮੁਹੱਲਾ ਨਿਵਾਸੀਆਂ ਤੇ ਦੁਕਾਨਦਾਰਾਂ ਨੇ ਮਿਲ ਕੇ, ਬਾਜ਼ਾਰ ਵਾਲਿਆਂ ਨੇ ਮਿਲ ਕੇ ਲਾਇਆ ਹੈ। ਇਸ ਮੁਹੱਲੇ ਇਸ ਨੂੰ ਯਾਦ ਕਰਨ ਦਾ ਇਸ ਲਈ ਅਸੀਂ ਮਨ ਬਣਾਇਆ ਕਿਉਂਕਿ ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਸਾਡਾ ਜਿਹੜਾ ਇਤਿਹਾਸ ਹੈ ਕਿੰਨਾ ਪ੍ਰਾਚੀਨ ਹੈ, ਕਿੰਨੀਆਂ ਸ਼ਹਾਦਤਾਂ ਤੇ ਕਿੰਨਾ ਔਖਾ ਹੋ ਕੇ ਅਸੀਂ ਇਹ ਪੰਜਾਬੀ ਕਲਚਰ ਲਿੱਤਾ ਹੈ, ਇਹ ਇਤਿਹਾਸ ਲਿੱਤਾ ਹੈ, ਤੇ ਉਹਨਾਂ ਨੂੰ ਪਤਾ ਲੱਗ ਸਕੇ, ਕਿਉਂਕਿ ਅੱਜ ਕੱਲ੍ਹ ਸਾਡੇ ਵਿਸ਼ਿਆਂ ਦੇ ਵਿੱਚ, ਸਾਡੇ ਪਾਠ्यक्रम ਦੇ ਵਿੱਚ ਵੀ ਇੰਨੀਆਂ ਚੀਜ਼ਾਂ ਨਹੀਂ ਪੜ੍ਹਾਈ ਜਾਂਦੀਆਂ, ਤੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਸਾਡੇ ਗੁਰੂ ਸਾਹਿਬ ਕੌਣ ਸੀ, ਚਾਰੇ ਸਾਹਿਬਜ਼ਾਦੇ ਕੌਣ ਸੀ, ਮਾਤਾ ਗੁਜਰੀ ਕੌਣ ਸੀ, ਉਹਨਾਂ ਬਾਰੇ ਕੁਝ ਨਾ ਕੁਝ ਸੋਚ ਸਕਣ ਉਹ।
ਇਹ ਕਿੰਨੇ ਸਾਲ ਤੋਂ ਲਗਵਾ ਰਹੇ ਹੋ ਜੀ?
ਇਹ ਅਸੀਂ ਤਿੰਨ ਚਾਰ ਸਾਲ ਤੋਂ ਸ਼ੁਰੂ ਕੀਤਾ ਜੀ।